ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ 'ਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਆਪਾਂ ਮਾਤਾ ਜਸਕਰਨ ਕੌਰ ਜੀ ਦੇ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਏ ਹਾਂ। ਮਿੱਡੂਖੇੜਾ ਪਰਿਵਾਰ, ਪੰਥਕ ਪਰਿਵਾਰ, ਜਿਹਨੇ ਪੂਰੀ ਜ਼ਿੰਦਗੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਨਹੀਂ ਛੱਡਿਆ। ਆ ਉਹ ਪਰਿਵਾਰ ਹੈ ਜਿਹਨੇ ਵੱਡੇ ਬਾਦਲ ਸਾਹਿਬ ਨਾਲ ਤੇ ਹੁਣ ਮੇਰੇ ਨਾਲ ਜਿੱਥੇ ਵੀ ਲੋੜ ਪਈ ਆ ਪਰਿਵਾਰ ਢਾਲ ਨਾਲ ਖੜਾ ਰਿਹਾ ਹੈ। ਤੇਜਿੰਦਰ ਸਿੰਘ ਜੀ ਤੇ ਗੁਰਬਖਸ਼ੀਸ਼ ਸਿੰਘ ਜੀ ਦੋਨੋਂ ਭਰਾ, ਜੋ ਪਾਰਟੀ ਦਾ ਆਦੇਸ਼ ਆ ਜੇ ਉਹਨਾਂ ਨੇ ਸੋਚਣਾ ਨਹੀਂ, ਦਿਨ ਹੋਏ ਰਾਤ ਹੋਏ, ਉਹਨਾਂ ਨੇ ਉਹ ਕੰਮ ਕਰਨ ਵਾਸਤੇ ਪਹੁੰਚ ਜਾਣਾ। ਅੱਜ ਉਹਨਾਂ ਦੀ ਮਾਤਾ ਜੀ ਦੀ ਅੰਤਿਮ ਅਰਦਾਸ ਹੈ। ਅੱਜ ਸਮੁੱਚਾ ਪੰਥ ਤੇ ਪੰਜਾਬ ਦੀਆਂ ਮਾਨੀਆਂ ਸ਼ਖਸੀਅਤਾਂ ਸਾਰੀਆਂ ਆਈਆਂ। ਇਸ ਗੱਲ ਦਾ ਸਬੂਤ ਹੈ ਕਿ ਇਸ ਪਰਿਵਾਰ ਨੇ ਕਿਵੇਂ ਰਿਸ਼ਤੇ ਜੋੜੇ ਹੈ। ਰਿਸ਼ਤੇ ਜੋੜਨੇ ਵੀ ਬਹੁਤ ਵੱਡਾ ਕੰਮ ਹੁੰਦਾ ਹੈ। ਕਈ ਲੋਕ ਇਸ ਜ਼ਿੰਦਗੀ 'ਚ ਆਉਂਦੇ ਹੈ, ਆਪਣੇ ਪੈਸੇ ਕਮਾਉਣ 'ਚ ਹੀ ਲੱਗ ਜਾਂਦੇ ਹੈ, ਪਰ ਉਸ ਪਰਿਵਾਰ ਤਾਂ ਕੋਈ ਕੋਈ ਜੀ ਜਾਂਦਾ, ਫਿਰ ਉਹਨੂੰ ਕੋਈ ਪੁੱਛਦਾ ਨਹੀਂ। ਕੋਈ ਪਰਿਵਾਰ ਪੂਰੀ ਜ਼ਿੰਦਗੀ ਰਿਸ਼ਤੇ ਜੋੜਨ ਦੇ, ਲੋਕਾਂ ਦੀ ਮਦਦ ਕਰਨ ਤੇ ਲਾਉਂਦੇ ਆ। ਸਹੀ ਮਾਇਨੇ ਤੇ ਫਿਰ ਉਹਨਾਂ ਦੇ ਦੁੱਖ 'ਚ ਵੀ ਸਾਰੇ ਲੋਕ ਇਕੱਠੇ ਹੋ ਕੇ ਆਉਂਦੇ ਆ। ਸਿਆਣੇ ਕਹਿੰਦੇ ਆ, ਦੁੱਖ ਵੰਡਾਇਆ ਜਾਏ ਤਾਂ ਘਟਦਾ ਹੈ। ਤੇ ਸਿਆਣੇ ਆ ਵੀ ਕਹਿੰਦੇ ਆ ਕਿ ਮਾਵਾਂ ਠੰਡੀਆਂ ਛਾਵਾਂ। ਮਾਂ ਉਹ ਹੁੰਦੀ ਹੈ ਜਿਹੜੀ ਸਾਰੇ ਪਰਿਵਾਰ ਨੂੰ ਇਕੱਠਾ ਰੱਖਦੀ ਹੈ। ਮਾਂ ਕਿਸੇ ਨਾਲ ਫਰਕ ਨਹੀਂ ਰੱਖਦੀ। ਭਾਵੇਂ ਮਾਂ ਕਿੰਨੀ ਵੀ ਬਜ਼ੁਰਗ ਹੋ ਜਾਏ, ਜੇ ਘਰੇ ਬੈਠੀ ਹੈ, ਤੁਹਾਡੇ ਦਰਵਾਜ਼ੇ ਖੁੱਲ੍ਹੇ ਹੋਣਗੇ ਤੇ ਸਾਰੇ ਰਿਸ਼ਤੇਦਾਰ ਉਹਨੂੰ ਮਿਲਣ ਆਉਣਗੇ ਤੇ ਸਾਰਿਆਂ ਨੂੰ ਜੋੜ ਕੇ, ਰਿਸ਼ਤੇਦਾਰਾਂ ਨੂੰ, ਬੱਚਿਆਂ ਨੂੰ, ਪੋਤਿਆਂ ਨੂੰ, ਸਾਰੇ। ਸੋ ਜਦੋਂ ਮਾਂ ਚਲੀ ਜਾਂਦੀ ਹੈ, ਇੱਕ ਬਹੁਤ ਵੱਡਾ ਪਿਲਰ ਪਰਿਵਾਰ ਦਾ ਹਿੱਲ ਜਾਂਦਾ ਹੈ। ਇਸ ਕਰਕੇ ਮੈਂ ਇਸ ਪਰਿਵਾਰ ਨੂੰ ਇੰਨਾ ਹੀ ਬੇਨਤੀ ਕਰਨਾ ਚਾਹੁੰਦਾ, ਮਾਵਾਂ ਚਲੇ ਗਈਆਂ, ਮਾਂ ਵਾਪਸ ਨਹੀਂ ਆਉਣੀ। ਜੋ ਕਮੀ ਹੈ ਬਹੁਤ ਔਖੀ ਹੈ ਪੂਰੀ ਹੋਣੀ। ਮੈਨੂੰ ਯਾਦ ਹੈ ਜਦੋਂ ਮੇਰੇ ਮਾਤਾ ਜੀ ਗਏ, ਐਡੀ ਵੱਡੀ ਕਮੀ ਸੀ, ਕਿਉਂਕਿ ਉਹ ਵੀ ਸਾਰਿਆਂ ਨੂੰ ਜੋੜ ਕੇ ਰੱਖਦੇ ਸੀ। ਅੱਜ ਵੱਡੇ ਬਾਦਲ ਸਾਹਿਬ ਉਦੋਂ ਪੂਰੇ ਪੰਜਾਬ 'ਚ ਸੇਵਾ ਤਾਂ ਕਰ ਸਕੇ ਕਿਉਂਕਿ ਸਾਰਾ ਘਰ ਵੀ ਮਾਤਾ ਜੀ ਨੇ ਸੰਭਾਲਿਆ ਸੀ। ਸੋ ਮੈਂ ਮਾਤਾ ਜੀ ਨੂੰ ਸ਼ਰਧਾਂਜਲੀ ਭੇਂਟ ਕਰਦਾ ਹੋਇਆ ਆਈ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹਾਂ ਕਿ ਪਰਿਵਾਰ ਨੂੰ ਤਾਕਤ ਬਖਸ਼ਣ, ਭਾਣਾ ਮੰਨਣ ਦਾ ਬਲ ਬਖਸ਼ਣ। ਨਾਲੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਸ਼੍ਰੋਮਣੀ ਅਕਾਲੀ ਦਲ ਵੀ ਇੱਕ ਵੱਡਾ ਪਰਿਵਾਰ ਹੈ, ਸਾਰਾ ਪਰਿਵਾਰ ਅਕਾਲੀ ਦਲ ਦਾ ਹੈ। ਮੈਂ ਦੇਖਿਆ ਇੱਕ ਗੱਲ, ਰਿਸ਼ਤੇਦਾਰ ਭਾਵੇਂ ਛੱਡ ਜਾਂਦੇ ਆ, ਪਾਰਟੀ ਦਾ ਪਰਿਵਾਰ ਜਿਹੜਾ ਹੁੰਦਾ ਹੈ ਉਹ ਮੈਂ ਦੇਖਿਆ ਹਰ ਵਾਰ ਖੜਾ ਰਹਿੰਦਾ ਹੈ। ਸੋ ਪਰਿਵਾਰ ਦੇ ਮੁਖੀ ਹੋਣ ਦੇ ਨਾਤੇ, ਸ਼੍ਰੋਮਣੀ ਅਕਾਲੀ ਦਲ ਦੇ ਮੁਖੀ ਹੋਣ ਦੇ ਨਾਤੇ ਸਮਝੋ ਮੈਂ ਇਸ ਪਰਿਵਾਰ ਦਾ ਮੁਖੀ ਹਾਂ। ਸਾਰੀ ਪੰਜਾਬ ਦੇ ਕੋਨੇ-ਕੋਨੇ ਤੇ ਬਾਹਰੋਂ ਤੁਸੀਂ ਆਏ ਹੋ, ਤੁਸੀਂ ਸਾਡਾ ਦੁੱਖ ਸਾਂਝਾ ਕਰਨ ਵਾਸਤੇ ਆਏ ਹੋ, ਤੁਹਾਡਾ ਦਿਲੋਂ ਧੰਨਵਾਦ। ਤੇ ਆਪਾਂ ਇਕੱਠੇ ਹੋ ਕੇ ਆਪਾਂ ਅਰਦਾਸ ਬੇਨਤੀ ਕਰੀਏ ਕਿ ਮਾਤਾ ਨੂੰ ਪਰਮਾਤਮਾ ਆਪਣੀ ਗੋਦ ਜਗ੍ਹਾ ਦੇਣ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।